ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ, ਇਹਨਾਂ ਦੇ ਸ਼ਬਦ ਦੀ ਆਰੰਭਤਾ ਹੈ ਇਸ ਮੰਗਲ ਦੇ ਨਾਲ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇਹ ਮੰਗਲ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਸਤਿਗੁਰਾਂ ਨੇ 524 ਵਾਰ ਇਹਦੀ ਵਰਤੋਂ ਕੀਤੀ ਹੈ ਇਸ ਮੰਗਲ ਦੀ। ਇਸ ਦੇ ਲਫ਼ਜ਼ੀ ਅਰਥ ਬੜੇ ਸਰਲ ਨੇ। ਉਂਝ ਫਿਰ ਬੇਨਤੀ ਹੈ ਕਿ ਇੱਕ ਓੰਕਾਰ ਦੇ ਅਰਥ ਕਰਨ ਲਈ ਜਿਤਨੀ ਮਰਜ਼ੀ ਜ਼ਿੰਦਗੀ ਦਾ ਸਮਾਂ ਹੋਵੇ, ਇੱਕ ਓੰਕਾਰ ਦੇ ਅਰਥਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਅੱਖਰੀ ਅਰਥ ਤਾਂ ਹੋ ਜਾਣਗੇ। ਇੱਥੇ ਸਤਿਗੁਰਾਂ ਨੇ ਬਖਸ਼ਿਸ਼ ਕੀਤੀ, ਕਿਉਂਕਿ ਓਮ ਸ਼ਬਦ, ਓੰਕਾਰ ਸ਼ਬਦ ਇਹ ਵੇਦਾਂ ਤੋਂ ਤੁਰਿਆ ਆ ਰਿਹਾ ਹੈ। ਸਤਿਗੁਰਾਂ ਨੇ ਕੀ ਕੀਤਾ? ਓੰਕਾਰ ਤੋਂ ਪਹਿਲਾਂ ਇੱਕ ਲਿਖ ਦਿੱਤਾ ਹੈ। ਤੇ ਪਿਛਲੇ ਦਿਨ ਮੈਂ ਕਿਹਾ ਇਹਨੂੰ ਅਸੀਂ ਪਹਿਲਾ ਵੀ ਨਹੀਂ ਬੋਲਦੇ, ਹਾਲਾਂਕਿ ਜਦੋਂ ਮਹੱਲਾ ਪਹਿਲਾ ਹੁੰਦਾ, ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਉੱਥੇ ਸਤਿਗੁਰੂ ਨੇ ਅੰਕ ਵਿੱਚ ਵੀ ਪਾ ਦਿੱਤਾ ਹੈ ਤੇ ਪੱਪਾ ਹਾਹੇ ਨੂੰ ਸਿਹਾਰੀ, ਲੱਲੇ ਨੂੰ ਕੰਨਾ ਪਹਿਲਾ ਵੀ ਲਿਖ ਦਿੱਤਾ ਹੈ। ਇਹ ਇਸ਼ਾਰਾ ਕੀਤਾ ਹੈ ਵੀ ਇਹਨੂੰ ਸ੍ਰੀ ਰਾਗ ਮਹੱਲਾ ਇੱਕ ਨਾ ਪੜਿਆ ਜੇ, ਇਹਦਾ ਮਤਲਬ ਇਹਨੂੰ ਪਹਿਲਾ ਪੜ੍ਹਨਾ ਹੈ। ਅਸੀਂ ਘਰ ਨਾਲ ਵੀ ਪੜ੍ਹਨੇ ਹਾਂ, ਘਰ ਪਹਿਲਾ ਦੂਜਾ, ਪਰ ਇੱਥੇ ਸ਼ਬਦ ਅਸੀਂ ਇੱਕ ਪੜ੍ਹਨੇ ਹਾਂ। ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਆਦਾ ਜਿਹੜਾ ਇਹਦਾ ਉਚਾਰਨ ਆਇਆ ਉਹ ਏਕੰਕਾਰ ਆਇਆ ਹੈ, ਇੱਕ ਨਹੀਂ ਆਇਆ ਜੀ, ਖਿਮਾ ਕਰਿਓ, ਤੁਸੀਂ ਪਾਠ ਕਰਦੇ ਦੇਖਿਓ, ਏਕੰਕਾਰ ਜਾਂ ਏਕੰਕਾਰਾ। ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ ਹੈ। ਉੱਥੇ ਜਿਵੇਂ ਅਸੀਂ ਪਾਠ ਕਰਨੇ ਹਾਂ, ਬੀਜ ਬੀਜ ਦੇਖਿਓ ਬਹੁ ਪ੍ਰਕਾਰਾ ਫਲ ਪਾਕੇ ਤੇ ਉੱਥੇ ਸ਼ਬਦ ਹੈ ਏਕੰਕਾਰਾ। ਪਰ ਜੋ ਸਾਡਾ ਇਹ ਉਚਾਰਨ ਪ੍ਰਚਲਿਤ ਹੈ, ਸੀਨਾ ਬਸੀਨਾ ਤੁਰਿਆ ਆ ਰਿਹਾ ਹੈ, ਇੱਕ ਇਹਨੂੰ ਡਾਕਟਰ ਨੇਕੀ ਸਾਹਿਬ ਨੇ ਬੜੀ ਕਮਾਲ ਦੀ ਗੱਲ ਕਹੀ, ਕਹਿੰਦੇ ਸ਼ਬਦ ਬ੍ਰਹਮ ਦੀ ਗੱਲ ਤਾਂ ਹਿੰਦੁਸਤਾਨ ਵਿੱਚ ਬੜੀ ਪੁਰਾਤਨ ਹੈ, ਕਿਉਂਕਿ ਸ਼ਬਦ ਨੂੰ ਬ੍ਰਹਮ ਕਿਹਾ ਜਾਂਦਾ ਹੈ, ਜਿਹਨੂੰ ਅਸੀਂ ਸ਼ਬਦ ਨੂੰ ਗੁਰੂ ਕਹਿੰਦੇ ਆ ਨਾ, ਇਸ ਨੂੰ ਯਾਦ ਰੱਖਿਓ, ਉਪਨਿਸ਼ਦਾਂ ਦੇ ਵਿੱਚ ਸ਼ਬਦ ਨੂੰ ਬ੍ਰਹਮ ਕਿਹਾ ਗਿਆ ਹੈ, ਸ਼ਬਦ ਬ੍ਰਹਮ ਹੈ। ਉਂਝ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਇੱਕ ਵਾਰ ਇੱਥੇ ਆਪ ਜੀ ਨੂੰ ਬੇਨਤੀ ਕੀਤੀ ਸੀ, ਰਿਪੀਟ ਕਰ ਦੇਣਾ, ਕਈ ਸਾਲ ਹੋ ਗਏ ਆਉਂਦਿਆਂ, ਸ਼ਬਦ ਹੈਡਿੰਗ ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਸਿਰਫ 3 ਵਾਰੀ ਆਇਆ ਹੈ।
ਬਾਕੀ ਕਿਤੇ ਸ਼ਬਦ ਸਰਲੇਖ ਨਹੀਂ ਆਇਆ। ਰਾਗ ਦਾ ਸਰਲੇਖ ਹੈ, ਭਗਤਾਂ ਦੀ ਬਾਣੀ ਦੇ ਨਾਮ ਦੇ ਸਰਲੇਖ ਨੇ, ਪਰ ਸ਼ਬਦ ਸਰਲੇਖ ਜਿਹੜਾ ਹੈ ਉਹ ਸਿਰਫ ਮਾਰੂ ਰਾਗ ਵਿੱਚ ਆਇਆ। ਪਹਿਲੀ ਵਾਰ ਆਉਂਦਾ ਹੈ ਸ਼ਬਦ, ਪਿੱਛੋਂ ਰਾਤੀ ਸਦੜਾ ਨਾਮ ਖਸਮ ਕਾ ਲੈ, ਪਹਿਲੀ ਵਾਰੀ ਸ਼ਬਦ ਸਰਲੇਖ ਹੁੰਦਾ ਹੈ। ਦੂਜੀ ਵਾਰੀ ਆਉਂਦਾ ਸ਼ਬਦ ਸਖੀ ਸਹੇਲੀ ਗਰਭ ਗਹੇਲੀ ਸੁਣ ਸ਼ੈ ਕੀ ਇੱਕ ਬਾਤ ਸੁਹੇਲੀ, ਦੂਜੀ ਵਾਰੀ ਆਉਂਦਾ ਹੈ। ਤੀਸਰੀ ਵਾਰੀ ਆਉਂਦਾ ਹੈ ਮਾਰੂ ਰਾਗ ਵਿੱਚ ਕਬੀਰ ਕਾ ਸ਼ਬਦ ਜਿਹੜਾ, ਸਿਰਫ ਤਿੰਨ ਵਾਰੀ ਸਰਲੇਖ ਆਉਂਦਾ। ਉਂਝ ਸ਼ਬਦ ਉਚਾਰਨ ਵਿੱਚ ਇੱਕ ਹੈ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਸ਼ਬਦ ਬਹੁ ਅਰਥ ਰੱਖਦਾ ਹੈ। ਮੇਰੀ ਫਿਰ ਬੇਨਤੀ ਸੁਣੋ, ਇੱਕ ਸਮ ਅਰਥ ਹੁੰਦੇ ਨੇ, ਇੱਕ ਬਹੁ ਅਰਥ ਹੁੰਦੇ ਨੇ। ਸਿੱਖਾਂ ਵਿੱਚ ਕੋਈ ਕੋਸ਼ ਨਹੀਂ ਜਿਹੜਾ ਬਹੁ ਅਰਥ ਦਾ ਕੋਸ਼ ਬਣਿਆ ਹੋਵੇ, ਪਰ ਗੁਰੂ ਗ੍ਰੰਥ ਸਾਹਿਬ ਵਾਸਤੇ ਬਹੁ ਅਰਥ ਦਾ ਕੋਸ਼ ਹੋਣਾ ਬਹੁਤ ਲਾਜ਼ਮੀ ਹੈ। ਮੈਂ ਬਹੁ ਅਰਥ ਕਿਉਂ ਕੀਤੇ ਨੇ? ਉਚਾਰਨ ਵਿੱਚ ਲਫ਼ਜ਼ ਹੈ ਸ਼ਬਦ। ਉਂਝ ਜਦੋਂ ਅਸੀਂ ਪੰਜਾਬੀ ਚ ਪੜ੍ਹਦੇ ਹਾਂ, ਸੱਸਾ ਤੇ ਬੱਬਾ ਪੂਰਾ ਹੈ, ਤੇ ਜਿਹੜੇ ਸੱਜਣ ਹਿੰਦੀ ਪੜ੍ਹੇ ਆ ਉੱਥੇ ਪੂਰਾ ਬੱਬਾ ਬੋਲੋ ਤੇ ਹਿੰਦੀ ਵਾਲੇ ਟੋਕ ਦੇਣਗੇ ਉਹ ਸ਼ਬਦ ਤੇ ਸ਼ਬਦ। ਤੇ ਸਭ ਤੋਂ ਸੌਖੀ ਗੁਰਮੁਖੀ ਲਿਪੀ ਹੈ ਸਿੱਖਣੀ, ਕਿਉਂਕਿ ਇਹਦੇ ਵਿੱਚ ਅੱਧੇ ਸ਼ਬਦਾਂ ਦੀ ਜਿਹੜੇ ਪੈਰੀ ਸ਼ਬਦ ਨੇ ਉਹਨਾਂ ਦੀ ਹੁਣ ਜ਼ਿਆਦਾ ਵਰਤੋਂ ਨਹੀਂ ਹੁੰਦੀ, ਕਿਉਂਕਿ ਆਪ ਸਕੂਲ ਬੱਚਿਆਂ ਨੂੰ ਪੜ੍ਹਾਉਂਦੇ ਹੋ। ਮੈਂ ਕਿਹਾ ਅੱਜ ਦੀ ਪੰਜਾਬੀ ਵਿੱਚ ਜਿਹੜਾ ਹੈ, ਜਿਹੜੇ ਪੈਰੀ ਜਿਹੜੇ ਅੱਖਰ ਨੇ ਉਹ ਤਕਰੀਬਨ ਖਤਮ ਹੁੰਦੇ ਪਏ ਆ। ਅਸੀਂ ਕਿਰਪਾ ਪੂਰੇ ਰਾਰੇ ਨਾਲ ਲਿਖਾਂਗੇ, ਕੱਕੇ ਦੇ ਪੈਰ 'ਚ ਰਾਰਾ ਨਹੀਂ ਪੈਂਦਾ। ਕਿਰਿਆ ਕੱਕੇ ਦੇ ਪੈਰ 'ਚ ਰਾਰਾ ਨਹੀਂ ਪਾਉਂਦੇ ਸੀ। ਕਿਰਿਆ ਜਦੋਂ ਗ੍ਰਾਮਰ ਵਿੱਚ ਵੀ ਲਿਖਣੇ ਆ ਤੇ ਪੂਰੇ ਰਾਰੇ ਨਾਲ ਲਿਖਣੇ। ਬੜਾ ਸੌਖਾ ਹੈ, ਸਭ ਤੋਂ ਸੌਖੀ ਹੈ ਗੁਰਮੁਖੀ ਲਿਪੀ ਇਹ ਸਿੱਖਣੀ ਪਿਆਰੋ, ਬਹੁਤ ਸੌਖੀ ਹੈ। ਇੱਕ ਦਿਨ ਮੈਂ ਆਪ ਨੂੰ ਅਰਜ਼ ਕੀਤੀ ਸੀ ਥੋੜਾ ਜਿਹਾ, ਕਿਉਂਕਿ ਗੱਲ ਚੱਲ ਪਈ ਸ਼ਬਦ ਦੀ। ਅਸੀਂ ਹੁਣ ਸ਼ਬਦ ਪੜ੍ਹਨੇ ਆ ਢਾਡੀ, ਪਰ ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਢੱਡੇ ਨੂੰ ਕੰਨਾ ਤੇ ਡੱਡੇ ਨੂੰ ਸਿਹਾਰੀ ਨਹੀਂ ਆਈ। ਢੱਡੇ ਨੂੰ ਕੰਨਾ ਤੇ ਵਾਹਿਗੁਰੂ, ਢੱਡੇ ਨੂੰ ਕੰਨਾ, ਢੱਡੇ ਨੂੰ ਬਿਹਾਰੀ ਹੈ, ਕਿਤੇ ਵੀ ਡੱਡੇ ਨੂੰ ਬਿਹਾਰੀ ਨਹੀਂ ਆਈ। ਢਾਡੀ ਦੇ ਫਿਰ ਇਸ ਤਰ੍ਹਾਂ ਹੀ ਬਣਦਾ ਹੈ ਨਾ, ਪਹਿਲਾਂ ਢੱਡਾ ਹੋਵੇ ਤੇ ਫਿਰ ਡੱਡੇ ਦੀ ਸਾਊਂਡ ਨਿਕਲੇ, ਢਾਡੀ। ਤੇ ਉੱਥੋਂ ਤਾਂ ਢੱਡੇ ਕੰਨਾ ਤੇ ਢੱਡੇ ਬਿਹਾਰੀ, ਤੇ ਪੜ੍ਹਦੇ ਕਿਉਂ ਪਿਓ ਡੱਡਾ? ਨਹੀਂ, ਇਹਦਾ ਕਾਰਨ ਹੈ ਗੁਰਮੁਖੀ ਲਿਪੀ ਦੀ ਇੱਕ ਖੂਬਸੂਰਤੀ ਹੈ। ਉਂਝ ਧੁਨੀਆਂ ਦਾ ਮੈਂ ਕਥਾ 'ਚ ਕਹਿ ਦੇਣਾ ਵੀ ਧੁਨੀ ਦੇ ਸਬੰਧ ਵਿੱਚ ਅਜੇ ਤੱਕ ਕੋਈ ਅੰਤ ਨਹੀਂ ਪਾ ਸਕਿਆ ਗ੍ਰਾਮਰ ਵਿੱਚ। ਤੇ ਮੈਂ ਇਹ ਆਪ ਨਾਲ ਤਾਂ ਵਿਸ਼ਾ ਸ਼ੁਰੂ ਕਰ ਬੈਠਾ ਕਿਉਂਕਿ ਤੁਸੀਂ ਇਸ ਗੱਲ ਨੂੰ ਸਮਝੋਗੇ ਜ਼ਰੂਰ। ਗੁਰਮੁਖੋ, ਜੇ ਇਸ ਲਿਪੀ ਨੂੰ ਨਾ ਅਸੀਂ ਪੜ੍ਹੇ, ਨਾ ਇਹਨੂੰ ਬੋਲਿਆ, ਯਾਦ ਰੱਖਿਓ ਆਉਣ ਵਾਲੇ ਸਮੇਂ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨ ਵਾਲੇ ਵੀ ਬਹੁਤ ਘੱਟ ਲੱਭਣਗੇ। ਉਹ ਜ਼ਰੂਰੀ ਹੈ। ਖੂਬਸੂਰਤੀ ਇੱਕ ਇਹਨਾਂ ਚਾਰ ਵਰਗ, ਪੰਜ ਵਰਗ ਨੇ ਸਾਡੇ, ਕਵਰਗ, ਚਵਰਗ, ਟਵਰਗ, ਤਵਰਗ ਤੇ ਪਵਰਗ। ਕਾ ਵਾਲਾ ਵਰਗ ਮੈਂ ਪਹਿਲਾ ਪਹਿਲਾ ਅੱਖਰ ਲੈ ਲਿਆ।
ਇਹ ਮੈਂ ਇੱਕ ਵਾਰੀ ਇੱਥੇ ਕਥਾ ਕਰਕੇ ਗਿਆ ਵੀ ਹਾਂ ਕਿ ਜਦੋਂ ਆਪ ਜੀ ਕਿਸੇ ਵਰਗ ਦਾ ਚੌਥਾ ਅੱਖਰ ਬੋਲੋਗੇ, ਚੌਥਾ ਅੱਖਰ, ਤੇ ਉਹਦੀ ਸਾਊਂਡ ਵਿੱਚ ਪਹਿਲੇ ਤੇ ਤੀਜੇ ਦੀ ਸ਼ਮੂਲੀਅਤ ਹੋਣੀ ਬਹੁਤ ਲਾਜ਼ਮੀ ਹੈ, ਨਹੀਂ ਤੇ ਚੌਥਾ ਬਣਦਾ ਹੀ ਨਹੀਂ। ਧੁਨੀ ਤੇ ਦੋ ਇਕੱਠੀਆਂ ਹੋਣ, ਜਿਵੇਂ ਕੱਕਾ, ਖੱਖਾ, ਗੱਗਾ, ਘੱਗਾ, ਪਹਿਲਾ ਕੱਕਾ ਤੇ ਤੀਜਾ ਗੱਗਾ ਦੋਨੋਂ ਇਕੱਠੇ ਹੋਣਗੇ ਤੇ ਘੱਗਾ ਬਣੇਗਾ। ਫਿਰ ਹੈ ਚੱਚਾ, ਛੱਛਾ, ਜੱਜਾ, ਅੱਗੇ ਝੱਜਾ, ਚੱਚਾ ਤੇ ਜੱਜਾ ਇਕੱਠਾ ਹੋਣਗੇ ਤੇ ਝੱਜਾ ਬਣੇਗਾ, ਸਾਰੇ ਇਸ ਤਰ੍ਹਾਂ। ਹੁਣ ਇੱਥੇ ਥੋੜੀ ਜਿਹੀ ਬੇਨਤੀ, ਜਦੋਂ ਤਾਂ ਚੌਥਾ ਅੱਖਰ ਕਿਸੇ ਸ਼ਬਦ ਦੇ ਅੱਗੇ ਆ ਜਾਏਗਾ, ਪਹਿਲਾਂ, ਸਭ ਤੋਂ ਪਹਿਲਾਂ, ਉਦੋਂ ਉਹ ਨਾਦ, ਉਸ ਧੁਨੀ ਜਿਹੜੀ ਹੈ ਦੋਨਾਂ ਅੱਖਰਾਂ ਦੀ ਰੱਖੇਗਾ ਕਿਸੇ ਵਰਗ ਵਿੱਚ ਵੀ। ਫਿਰ ਬੇਨਤੀ, ਜਦੋਂ ਪਹਿਲਾਂ ਆ ਜਾਏਗਾ, ਹੁਣ ਜਿਵੇਂ ਢਾਡੀ ਹੈ, ਪਹਿਲਾਂ ਆ ਗਿਆ ਢੱਡਾ, ਉਸ ਢੱਡੇ ਵਿੱਚ ਟੈਂਕੇ ਦੀ ਤੇ ਡੱਡੇ ਦੀ ਧੁਨੀ ਜਿਹੜੀ ਇਕੱਠੀ ਰਹੇਗੀ, ਪਰ ਜਦੋਂ ਇਹ ਢੱਡਾ ਸ਼ਬਦ ਦੇ ਪਿੱਛੇ ਚਲਾ ਜਾਏਗਾ ਜਾਂ ਵਿਚਕਾਰ ਚਲਾ ਜਾਏਗਾ, ਇੱਕ ਧੁਨੀ ਨੂੰ ਅਲੋਪ ਕਰ ਜਾਏਗਾ, ਦੂਜੀ ਨੂੰ ਬਾਹਰ ਕੱਢ ਜਾਏਗਾ। ਇਸੇ ਕਰਕੇ ਮੇਰੇ ਸਤਿਗੁਰਾਂ ਤੋਂ ਕੁਰਬਾਨ ਜਾਈਏ, ਉਹਨਾਂ ਨੇ ਢਾਡੀ ਦੀ ਥਾਂ ਤੇ ਦੂਜੀ ਥਾਂ ਤੇ ਡੱਡਾ ਨਹੀਂ ਵਰਤਿਆ, ਉਹਨਾਂ ਢੱਡਾ ਵਰਤਿਆ। ਇਹ ਖੂਬਸੂਰਤੀ ਹੈ, ਇਹ ਵਿਲੱਖਣਤਾ ਇਸ ਗੁਰਮੁਖੀ ਦੀ, ਕਿਉਂਕਿ ਜਦੋਂ ਢੱਡਾ ਅੱਗੇ ਬੋਲਿਆ ਜਾਏਗਾ ਉਦੋਂ ਦੋਨੋਂ ਧੁਨੀਆਂ ਬਰਾਬਰ ਉਚਾਰਨ ਹੋਣਗੀਆਂ, ਪਰ ਪਿਆਰੇ ਜਦੋਂ ਢੱਡਾ ਇਹ ਸ਼ਬਦ ਦੇ ਪਿੱਛੇ ਚਲਾ ਜਾਏਗਾ, ਵਿਚਕਾਰ ਚਲਾ ਜਾਏਗਾ, ਉਦੋਂ ਇੱਕ ਨਾ ਸਾਊਂਡ ਜਿਹੜੀ ਹੈ ਉਹ ਖਾਮੋਸ਼ ਹੋ ਜਾਏਗੀ। ਇਸੇ ਕਰਕੇ ਢਾਡੀ ਪਹਿਲਾਂ ਟੈਕਾ ਤੇ ਡੱਡਾ ਬੋਲਦਾ, ਅਖੀਰ ਤੇ ਡੱਡਾ ਕੱਲਾ ਬੋਲ ਰਿਹਾ। ਹੁਣ ਕਈ ਸਾਡੇ ਸੱਜਣ ਸਾਚਾ ਨਾਮ ਮੇਰਾ ਆਧਾਰੋ, ਉਹ ਤੱਤਾ ਹੀ ਆਦਾ ਵਿੱਚ ਪੜ੍ਹੀ ਜਾ ਰਿਹਾ, ਪਰ ਯਾਦ ਰੱਖਿਓ ਜਦੋਂ ਧੱਦਾ ਪਹਿਲਾਂ ਆ ਜਾਏਗਾ ਧਰਮ, ਉਦੋਂ ਦੋਨੋਂ ਸਾਊਂਡ ਰੱਖੇਗਾ। ਜਦੋਂ ਧੱਦਾ ਬਾਅਦ ਵਿੱਚ ਚਲਾ ਜਾਏਗਾ ਉਦੋਂ ਦੱਦਾ ਜ਼ਿਆਦਾ ਜਿਹੜਾ ਸਾਚਾ ਨਾਮ ਮੇਰਾ ਆਧਾਰੋ ਬਣ ਜਾਏਗਾ। ਖੈਰ, ਆਪਾਂ ਇਸ ਵਿਸ਼ੇ 'ਚ ਨਹੀਂ, ਪਰ ਇਹ ਜ਼ਰੂਰੀ ਹੈ। ਉਂਝ ਮੈਂ ਇੱਕ ਵਾਰ ਬੇਨਤੀ ਐਤਕੀ ਫਰੀਮੌਂਟ ਵੀ ਕਰਕੇ ਆਇਆ, ਘੱਟੋ ਘੱਟ ਸਾਨੂੰ ਸਿੱਖਾਂ ਨੂੰ ਜਿਹੜੇ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਹਾਂ, ਸਾਨੂੰ ਘੱਟੋ ਘੱਟ ਹਰ ਗੁਰਦੁਆਰੇ ਵਿੱਚ ਬਾਣੀ ਬਿਉਰਾ ਜ਼ਰੂਰ ਲਿਖ ਕੇ ਲਾਣਾ ਚਾਹੀਦਾ ਵੀ ਜਿਹਨੂੰ ਤੁਸੀਂ ਮੱਥਾ ਟੇਕ ਰਹੇ ਹੋ ਇਹਦੇ ਵਿੱਚ ਹੈ ਕੀ ਹੈ। ਬਾਣੀ ਬਿਉਰਾ ਆਪ ਸਮਝਦੇ ਹੋ ਨਾ। ਖੈਰ, ਇੱਥੇ ਪਹਿਲਾ ਸ਼ਬਦ ਹੈ ਇੱਕ ਓੰਕਾਰ। ਸਿੱਧੇ ਇਹਦੇ ਅਰਥ ਨੇ ਨੇਕੀ ਸਾਹਿਬ ਕਹਿੰਦੇ ਅੰਕ ਵੀ ਬ੍ਰਹਮ ਹੈ, ਗੱਲ ਇੱਥੋਂ ਚੱਲੀ।
ਹੁਣ ਜਿਹੜਾ ਇੱਕ ਹੈ ਓੰਕਾਰ ਭਾਵੇਂ ਪ੍ਰਚਲਿਤ ਹੈ, ਪਰ ਓੰਕਾਰ ਨਾਲ ਇੱਕ ਜਿਹੜਾ ਹਿੰਸਾ ਹੈ, ਇਹ ਅੰਕ ਕਿਸੇ ਵੀ ਧਰਮ ਵਾਲੇ ਨੇ ਦਿੱਤਾ। ਓੰਕਾਰ ਤੋਂ ਪਹਿਲਾਂ ਜੇ ਇੱਕ ਲਾਇਆ ਹੈ ਤੇ ਕੇਵਲ ਧੰਨ ਗੁਰੂ ਨਾਨਕ ਸਾਹਿਬ ਨੇ ਲਾਇਆ। ਉਸ ਦਾ ਵੀ ਕਾਰਨ ਕਿਉਂਕਿ ਇਹਦੇ ਬਹੁ ਅਰਥ ਕੀਤੇ ਜਾ ਰਹੇ ਸਨ ਓੰਕਾਰ ਦੇ। ਮੈਂ ਪਿਛਲੇ ਦਿਨ ਪੜ੍ਹ ਰਿਹਾ ਸਾਂ, ਓੰਕਾਰ ਦੇ 26 ਅਰਥ ਕੀਤੇ ਨੇ ਹਿੰਦੂਇਜ਼ਮ ਵਿੱਚ ਵੱਖ-ਵੱਖ ਵਿਦਵਾਨਾਂ ਨੇ। ਪਿਛਲੇ ਦਿਨ ਮੈਂ ਕਿਹਾ ਜਿਵੇਂ ਰਜ ਗੁਣ, ਤਮ ਗੁਣ, ਸਤ ਗੁਣ, ਇਹ ਮਾਇਆ ਦੇ ਤਿੰਨ ਗੁਣ, ਇਹ ਓੰਕਾਰ ਹੈ। ਬ੍ਰਹਮਾ ਵਿਸ਼ਨ ਮਹੇਸ਼, ਇਹ ਓੰਕਾਰ ਹੈ। ਸੁਰਗ ਮੱਛ ਪਿਆਲੇ, ਇਹ ਏਕ ਓੰਕਾਰ ਹੈ, ਇਹ ਨਹੀਂ ਓੰਕਾਰ ਹੈ। ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ, ਕਹਿਣ ਲੱਗੇ ਇਹਨੂੰ ਦੋ ਚ ਨਾ ਵੰਡੋ, ਇਹਨਾਂ ਤਿੰਨਾਂ ਚ ਨਾ ਵੰਡੋ, ਇਹ ਸਿਰਫ ਇੱਕ ਹੈ। ਉਹ ਇੱਕ ਜਿਸ ਵਿੱਚ ਕੋਈ ਤਬਦੀਲੀ ਨਹੀਂ ਹੋ ਸਕਦੀ, ਕਿਉਂਕਿ ਇੱਕ ਨੂੰ ਕੋਈ ਨਹੀਂ ਬਦਲ ਸਕਦਾ। ਸ਼ਬਦਾਂ ਦੇ ਅਰਥ ਬਦਲਦੇ ਆ, ਅੰਕਾਂ ਦੇ ਅਰਥ ਕਦੀ ਨਹੀਂ ਬਦਲਦੇ ਹੁੰਦੇ। ਫਿਰ ਅਰਜ਼ ਇੱਕ ਓੰਕਾਰ, ਇਹਦਾ ਪਾਠ ਇਹੀ ਕਰਨਾ, ਏਕਮਕਾਰ ਨਹੀਂ ਕਰਨਾ। ਇੱਕ ਹੈ, ਅਦੁੱਤੀ ਹੈ, ਸਾਰੀਆਂ ਥਾਵਾਂ ਤੇ ਵਿਆਪਕ ਹੈ, ਉਸ ਵਰਗਾ ਹੋਰ ਕੋਈ ਨਹੀਂ। ਅਗਲਾ ਬਚਨ ਸਤਿਗੁਰ ਪ੍ਰਸਾਦ। ਸਤਿਗੁਰ ਦਾ ਅਰਥ ਹੈ ਸੱਚਾ ਗੁਰੂ। ਪ੍ਰਸਾਦ ਦਾ ਲਫ਼ਜ਼ੀ ਅਰਥ ਆਪ ਸਾਰੇ ਜਾਣਦੇ ਹੋ, ਕਿਰਪਾ। ਤੇ ਮੈਂ ਬੇਨਤੀ ਕਰਾਂਗਾ ਇੱਥੇ ਪੈਰ 'ਚ ਪਾਏ ਰਾਰੇ ਨੂੰ ਬੋਲਣਾ, ਪੂਰਾ ਰਾਰਾ ਨਹੀਂ ਬੋਲਦੇ ਨਾ। ਪ੍ਰਸਾਦ ਨਹੀਂ, ਪ੍ਰਸਾਦ। ਹਜ਼ੂਰ ਕਹਿੰਦੇ ਨੇ ਇੱਕ ਹੈ ਸਤਿਗੁਰੂ ਦੇ ਪ੍ਰਸਾਦ, ਕਿਰਪਾ ਨਾਲ, ਬਖਸ਼ਿਸ਼ ਨਾਲ, ਮਿਹਰ ਨਾਲ ਮਿਲਦਾ ਹੈ। ਕਿਉਂਕਿ ਜੇ ਸਤਿਗੁਰੂ ਕਿਰਪਾ ਕਰੇ ਤੇ ਕਰੋੜਾਂ ਜਨਮਾਂ ਦੇ ਵਿਛੜੇ ਹੋਏ ਨੂੰ ਇੱਕ ਖਿੰਨ ਵਿੱਚ ਵੀ ਮਿਲਾ ਸਕਦਾ। ਕਿਰਪਾ ਦਾ ਕੋਈ ਸਿਲੇਬਸ ਨਹੀਂ ਹੁੰਦਾ। ਕਿਰਪਾ ਦੀ ਕੀ ਘਾਲਣਾ ਹੁੰਦੀ ਹੈ ਜੀ? ਮੈਂ ਇਸ ਕਰਕੇ ਘਾਲਣਾ ਕਰ ਰਿਹਾ ਮੈਨੂੰ ਕਿਰਪਾ ਮਿਲ ਜਾਏ। ਤੇ ਮਹਾਰਾਜ ਨੇ ਬਾਣੀ 'ਚ ਵਾਰ-ਵਾਰ ਕਿਹਾ ਵੀ ਇੱਕ ਜਗੰਦੇ ਨਾਲ ਲੈਣ, ਇੱਕ ਸੁੱਤਿਆਂ ਦੇ ਉਠਾਲ। ਜਿਹੜਾ ਜਾਗ ਕੇ ਘਾਲਣਾ ਕਰ ਰਿਹਾ ਉਹ ਖਾਲੀ ਹੈ। ਪ੍ਰਸਾਦ ਦਾ ਅਰਥ ਕਿਰਪਾ, ਅਨੁਗ੍ਰਹਿ ਨੂੰ ਸ਼ਬਦ ਬਾਣੀ ਚ ਆਇਆ, ਇਹ ਦਿਆਲਤਾ ਸ਼ਬਦ ਆਇਆ, ਦਿਆਲ ਸ਼ਬਦ ਆਇਆ। ਤੇ ਮੈਂ ਤਾਂ ਇੱਕੋ ਬੇਨਤੀ ਕਰਨਾ ਹੁੰਨਾ ਕਿ ਕਿਰਪਾ ਵਿੱਚ ਕਦੀ ਵੀ ਬੰਦੇ ਦਾ ਨਾ ਗੁਣ ਵੇਖਿਆ ਜਾਣਾ ਤੇ ਨਾ ਔਗਣ ਦੇਖਿਆ ਜਾਣਾ। ਕਿਰਪਾ 'ਚ ਨਹੀਂ ਵੇਖਿਆ ਜਾਂਦਾ। ਜੇ ਵੇਖਿਆ ਜਾਏਗਾ, ਜੇ ਗੁਣ ਵੇਖਾਂਗੇ ਦਾ ਮਤਲਬ ਕਿਰਪਾ ਮੁਥਾਜ ਹੈ ਗੁਣਾਂ ਦੀ। ਨਹੀਂ ਪਿਆਰਿਓ, ਬਖਸ਼ਿਸ਼ ਜਿਹੜੀ ਹੁੰਦੀ ਏ, ਕਿਰਪਾ ਜਿਹੜੀ ਹੈ, ਉਹ ਕਿਸੇ ਚੀਜ਼ ਦੀ ਇਹ ਗੁਣ ਔਗਣ ਦੀ ਕੋਈ ਮੁਥਾਜ ਨਹੀਂ। ਹਜ਼ੂਰ ਕਹਿੰਦੇ ਨੇ ਇੱਕ ਹੈ, ਸਰਬ ਵਿਆਪਕ ਹੈ, ਉਹ ਮਿਲ ਸਕਦਾ ਸਤਿਗੁਰੂ ਤੋਂ ਕਿਰਪਾ ਮੰਗ। ਇਸੇ ਕਰਕੇ ਗੁਰੂ ਜੀ ਨੇ ਕਿਹਾ ਕਿ ਸਤਿਗੁਰੂ ਹੋਏ ਦਇਆਲ ਤਾਂ ਸਰਧਾ ਪੂਰੀਐ, ਸਤਿਗੁਰ ਹੋਏ ਦਇਆਲ ਨਾ ਕਬਹੂ ਝੂਰੀਐ। ਅਖੀਰ ਵਿੱਚ ਮੈਂ ਤੋਂ ਕਹੇ ਸਤਿਗੁਰ ਹੋਏ ਦਇਆਲ ਤਾਂ ਸੱਚ ਸਮਾਈਐ। ਜੇ ਉਹਦੀ ਦਿਆਲਤਾ ਹੋ ਜਾਏ, ਜੇ ਉਹ ਕਿਰਪਾ ਕਰੇ, ਪੂਰਾ ਗੁਰ ਆਖਿਓ ਜਾਂ ਕਾ ਮੰਤਰ ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ, ਉਹਦੀ ਦ੍ਰਿਸ਼ਟੀ ਸੰਤ ਪੈਦਾ ਕਰਦੀ ਹੈ। ਇਸੇ ਨੂੰ ਗੁਰੂ ਜੀ ਕਹਿੰਦੇ ਆ, ਸੂਕੇ ਖਰੇ ਕੀਏ ਖਿਨ ਮਾਹੇ, ਅੰਮ੍ਰਿਤ ਦ੍ਰਿਸ਼ਟ ਸੰਚ ਜਿਵਾਏ। ਪ੍ਰਸਾਦ ਕਿਰਪਾ ਜਿਹੜੀ ਹੈ ਉਹਦਾ ਆਪਣੀ ਮਿਹਰ ਹੈ, ਬਖਸ਼ਿਸ਼ ਹੈ। ਗੁਰਮੁਖੋ, ਕਈ ਵਾਰੀ ਕਈਆਂ ਬੰਦਿਆਂ ਦਾ ਇੰਨਾ ਜੀਵਨ ਘਿਰਣਤ ਹੁੰਦਾ ਹੈ, ਬੰਦਾ ਸੋਚ ਵੀ ਨਹੀਂ ਸਕਦਾ ਕਿੱਡੀ ਵੱਡੀ ਉਹਨਾਂ ਵਿੱਚ ਤਬਦੀਲੀ ਆ ਜਾਂਦੀ ਹੈ। ਸਤਿਗੁਰ ਪ੍ਰਸਾਦ, ਸਤਿਗੁਰੂ ਦੀ ਕਿਰਪਾ। ਅੱਗੇ ਹਜ਼ੂਰ ਕਹਿ ਰਹੇ ਨੇ ਰਾਗ ਸਾਰੰਗ। ਸਾਰੰਗ ਰਾਗ ਹੈ 30 ਰਾਗਾਂ ਵਿੱਚੋਂ। ਮਹੱਲਾ ਨੌਵਾਂ, ਨੌਵੇਂ ਸਤਿਗੁਰਾਂ ਨੇ ਇਹ ਅੰਮ੍ਰਿਤ ਬਚਨ ਉਚਾਰਨ ਕੀਤਾ ਹੈ। ਅੱਗੇ ਸ਼ਬਦ ਜੀ, ਹਰ ਬਿਨ ਤੇਰੋ ਕੋ ਨਾ ਸਹਾਈ। ਇਹਨੂੰ ਬੇਨਤੀ ਹੈ ਥੋੜੀ ਜੀ, ਮੈਂ ਵੀ ਸਿੱਖ ਰਿਹਾ ਹਾਂ। ਹਰ ਇਹਦਾ ਅਰਥ ਹੈ ਖੋਣ ਵਾਲਾ, ਹਰੀ ਦਾ ਅਰਥ ਪਰਮੇਸ਼ਵਰੀ ਵੀ ਹੈ। ਉਂਝ ਭਾਈ ਕਾਹਨ ਸਿੰਘ ਨਾਭਾ ਨੇ 42 ਅਰਥ ਕੀਤੇ ਨੇ ਹਰ ਸ਼ਬਦ ਦੇ, ਹਰ ਦੇ 42 ਅਰਥ ਨੇ, ਪਰ ਇੱਥੇ ਸਿੱਧੇ ਜੇ ਅਰਥ ਕਰਾਂਗੇ ਪਰਮਾਤਮਾ, ਪਰਮੇਸ਼ਵਰ, ਵਾਹਿਗੁਰੂ। ਬਿਨ, ਬਿਨ ਦਾ ਅਰਥ ਬਿਨਾ, ਤੇਰੋ ਕੋ ਨਾ, ਇਹ ਜਿਹੜਾ ਨੰਨਾ ਹੈ, ਮੇਰੀ ਬੇਨਤੀ ਨੂੰ ਕੰਨਾ ਲਾ ਕੇ ਨਹੀਂ ਬੋਲਣਾ। ਜਿਹੜੇ ਸਿੰਘ ਕੀਰਤਨ ਕਰਦੇ ਨੂੰ ਪਤਾ ਹੈ, ਮੈਂ ਹਰ ਰੋਜ਼ ਕਹਿ ਰਿਹਾ, ਕੰਨਾ ਲਾਇਆ ਦੀਰਘ ਹੋ ਜਾਣਾ ਇਹਨੇ, ਇਹ ਲਘੂ ਹੀ ਰਹਿਣਾ ਜੋ ਗੁਰੂ ਜੀ ਨੇ ਲਿਖੇ। ਹਰ ਬਿਨ ਤੇਰੋ ਕੋ ਨਾ ਸਹਾਈ। ਉਂਝ ਵੀ ਜਿਸ ਤੁਕ ਵਿੱਚ ਨੰਨਾ ਆ ਜਾਏ ਨਾ, ਉਹਦਾ ਉਚਾਰਨ ਪਿਛਲੇ ਸ਼ਬਦ ਨਾਲ ਕਰਨਾ ਹੈ। ਇਹ ਵੀ ਇੱਕ ਸੁਣਿਓ, ਜਿਵੇਂ ਹੁਣ ਮੈਂ ਪਾਠ ਕੀਤਾ ਹਰ ਬਿਨ ਤੇਰੋ ਕੋ ਨਾ, ਇੱਥੇ ਜੇ ਮੈਂ ਵਿਸ਼ਰਾਮ ਦੇ ਦਿਆਂ ਤੇ ਸਹਾਈ ਬਾਅਦ ਵਿੱਚ ਵਰਤਾਂ। ਜਿੱਥੇ ਵੀ ਨੰਨਾ ਆਵੇਗਾ ਗੁਰੂ ਸਾਹਿਬ ਦੀ ਬਾਣੀ 'ਚ ਗੁਰਮੁਖੋ, ਉਸ ਨੰਨੇ ਅੱਖਰ ਦਾ ਉਚਾਰਨ ਜਿਹੜਾ ਨਾ ਹੈ ਉਹਦਾ ਪਿਛਲੇ ਸ਼ਬਦ ਨਾਲ ਕਰਨਾ ਹੈ ਜਿਹੜਾ ਨੰਨੇ ਤੋਂ ਬਾਅਦ ਵਿੱਚ। ਸਿੱਧਾ ਜਿਹਾ ਇੱਕ ਹੀ ਤਰੀਕਾ ਜੀ, ਪਾਠ ਸ਼ੁੱਧ ਹੋ ਜਾਏਗਾ। ਜਿਵੇਂ ਸੋਚੈ ਸੋਚ ਨਾ ਹੋਵਈ, ਤੇ ਜੇ ਪਾਠ ਕਰਾਂਗੇ ਸੋਚੇ ਸੋਚ ਨਾ, ਨਾ ਜਿਹੜਾ ਉਹ ਪਹਿਲਾਂ ਨਹੀਂ, ਨਾ ਹੋਵੀ ਨਾ ਲੱਗੇਗਾ। ਸਿੱਧਾ ਇਹ ਸਾਰੀ ਬਾਣੀ ਚ ਵਾਹਿਗੁਰੂ ਜੀ ਮੈਂ ਭੁੱਲਾਂ ਨਾ, ਸਾਰੀ ਬਾਣੀ ਚ ਇਹ ਮਹਾਰਾਜ ਨੇ ਕਿਰਪਾ ਕੀਤੀ, ਜਿੱਥੇ ਵੀ ਨਾ ਆਵੇ। ਹੁਣ ਮੈਂ ਤਾਂ ਕਹਿ ਰਿਹਾ ਹੁਣ ਨਾ ਸਹਾਈ, ਸਹਾਈ ਲਫ਼ਜ਼ ਪਿਛਲਾ, ਨੰਨੇ ਨੂੰ ਪਿਛਲੇ ਨਾਲ ਜੋੜ ਕੇ ਬੋਲੋ ਬਸ ਜੀ, ਇਹਦੇ ਅਰਥ ਸਿੱਧੇ ਹੋ ਜਾਣਗੇ। ਹਰ ਪੂਰੀ ਗੁਰੂ ਗ੍ਰੰਥ ਸਾਹਿਬ ਚ ਹਰ ਬਿਨ ਤੇਰੋ ਕੋ ਨਾ ਸਹਾਈ, ਕੋ ਨਾ, ਕੋ ਦਾ ਅਰਥ ਹੈ ਕੋਈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਜ਼ਿਆਦਾਤਰ ਥਾਵਾਂ ਤੇ ਕੋ ਲਫ਼ਜ਼, ਕੋ ਜਿਹੜਾ ਹੈ ਉਹ ਕੋਈ ਲਈ ਵਰਤਿਆ, ਕੋਈ ਪੂਰਾ ਨਹੀਂ ਲਿਖਿਆ। ਗਾਵੈ ਕੋ ਤਾਣ, ਹੋਵੇ ਕਿਸੇ ਤਾਣ, ਕੋਈ ਗਾਉਂਦਾ ਹੈ। ਜਿਵੇਂ ਇੱਕ ਬਚਨ ਹੁੰਦਾ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੈ, ਉੱਥੇ ਵੀ ਕੋ ਦਾ ਅਰਥ ਕੋਈ। ਜਪਜੀ ਸਾਹਿਬ ਵਿੱਚ ਆਉਂਦਾ, ਜੇ ਕੋ ਖਾਇਕ ਆਖਣ ਪਾਏ, ਉਹਦਾ ਅਰਥ ਵੀ ਕੋਈ। ਇੱਥੇ ਹੈ ਜੀ, ਹਰ ਬਿਨ ਤੇਰੋ ਕੋ ਨਾ ਸਹਾਈ। ਉਹ ਬੰਦਿਆ, ਇਹ ਹੁਣ ਮੈਂ ਆਪਣੇ ਕੋਲੋਂ ਸ਼ਬਦ ਵਰਤਣ ਲੱਗਾ, ਅੱਖਰੀ ਅਰਥ ਮੈਂ ਕਰ ਦਿੱਤੇ ਆ ਕਿ ਹੇ ਇਨਸਾਨ, ਯਾਦ ਰੱਖੀ, ਵਾਹਿਗੁਰੂ ਤੋਂ, ਪ੍ਰਮਾਤਮਾ ਤੋਂ, ਹਰੀ ਤੋਂ, ਰਾਮ ਤੋਂ ਬਿਨਾ ਤੇਰਾ ਇੱਥੇ ਕੋਈ ਸਹਾਇਤਾ ਕਰਨ ਵਾਲਾ ਨਹੀਂ, ਤੇਰਾ ਕੋਈ ਮਦਦਗਾਰ ਨਹੀਂ, ਕਿਸੇ ਨੇ ਤੇਰੀ ਸਹਾਇਤਾ ਨਹੀਂ ਕਰਨੀ। ਸਹਾਈ ਦਾ ਅਰਥ ਮਦਦਗਾਰ। ਨਹੀਂ ਜੀ, ਮੇਰੇ ਘਰ ਤਾਂ ਪਰਿਵਾਰ ਬੜਾ ਵੱਡਾ ਹੈ। ਮਹਾਰਾਜ ਕਹਿੰਦੇ, ਕਾਂ ਕੀ ਮਾਤ ਪਿਤਾ ਸੁਤ ਬਨਤਾ। ਕਾਂ ਕੀ, ਕਿਸ ਦੀ ਮਾਂ ਹੋਵੇ, ਕਿਸ ਦਾ ਬਾਪ। ਪਹਿਲਾਂ ਮੈਂ ਅੱਖਰੀ ਅਰਥ ਕਰਾਂ, ਫਿਰ ਆਪਾਂ ਇਹਦੀ ਕਥਾ ਕਰਨੀ ਵਿਸਤਾਰ ਨਾਲ। ਕਾਂ ਕੀ ਮਾਤ ਪਿਤਾ ਸੁਤ ਬਨਤਾ, ਕਿਸ ਦੀ ਮਾਂ ਹੋਵੇ, ਕਿਹੜਾ ਬਾਪ। ਸਿੱਧੇ ਅਰਥ, ਸੁਤ ਦਾ ਅਰਥ ਹੈ ਪੁੱਤਰ ਤੇ ਬੰਤਾ ਦਾ ਅਰਥ ਹੈ ਇਸਤਰੀ। ਹਜ਼ੂਰ ਕਹਿੰਦੇ ਨੇ, ਕਿਹੜੀ ਮਾਂ, ਕਿਹੜਾ ਪਿਓ, ਕਿਹੜਾ ਪੁੱਤਰ, ਕਿਹੜੀ ਇਸਤਰੀ। ਮਹਾਰਾਜ ਕਿਉਂ ਕਹਿਣ ਲੱਗੇ, ਕਾਕੀ ਮਾਤ ਪਿਤਾ ਸੁਤ ਬੰਤਾ ਕੋ ਕਾਹੂ ਕੋ ਭਾਈ, ਕਿਹੜਾ ਕਿਸੇ ਦਾ ਭਰਾ ਹੋਵੇ। ਸਾਰੇ ਗਿਣ ਦਿੱਤੇ। ਜਿਵੇਂ ਆਪਾਂ ਕਹਿੰਦਾ ਕਿਹੜਾ ਉਹ ਬੰਦਾ ਹੈ, ਕੌਣ, ਕਿਹਦੀ ਕੀ ਤਾਕਤ। ਇੱਥੇ ਗੁਰੂ ਜੀ ਕਹਿੰਦੇ ਨੇ, ਕਿਹੜੀ ਮਾਂ, ਕਿਹੜਾ ਪਿਓ, ਕਿਹੜਾ ਪੁੱਤਰ, ਕਿਹੜੀ ਇਸਤਰੀ, ਉਹ ਕਿਹੜਾ ਭਰਾ। ਇਹਦੇ ਅਰਥ ਹੋਣਗੇ ਇਹਨਾਂ ਵਿੱਚੋਂ ਕੋਈ ਵੀ ਤੇਰਾ ਮਦਦਗਾਰ ਨਹੀਂ, ਸਹਾਈ ਕੇਵਲ ਪ੍ਰਮਾਤਮਾ ਹੀ ਹੈ। ਇਹ ਰਹਾਉ, ਇਹਦਾ ਮਤਲਬ ਹੈ ਰੁਕੋ, ਇਸ ਨੂੰ ਵਿਚਾਰੋ। ਉਂਝ ਗੁਰੂ ਗ੍ਰੰਥ ਸਾਹਿਬ ਦੇ ਕਈ ਸ਼ਬਦਾਂ ਵਿੱਚ ਚਾਰ ਚਾਰ ਵੀ ਰਹਾਉ ਆਏ ਨੇ, ਕਿਸੇ ਸ਼ਬਦ ਵਿੱਚ ਇੱਕ ਵੀ ਨਹੀਂ ਆਇਆ ਤੇ ਕਿਸੇ ਸ਼ਬਦ ਵਿੱਚ ਦੋ ਦੋ ਰਹਾਉ ਆਏ ਨੇ। ਉਂਝ ਜ਼ਿਆਦਾਤਰ ਜਿੱਥੇ ਦੋ ਰਹਾਉ ਆਏ ਨਾ, ਉੱਥੇ ਦੂਜੇ ਰਹਾਉ 'ਚ ਲਿਖ ਦਿੱਤਾ ਰਹਾਉ ਦੂਜਾ। ਇਹਦੇ ਸਿੱਧੇ ਅਰਥ ਜੀ ਆਪ ਫਿਰ ਸੁਣਿਓ, ਹਰ ਬਿਨ ਤੇਰੋ ਕੋ ਨਾ ਸਹਾਈ, ਹਰੀ ਤੋਂ ਬਿਨਾ ਤੇਰਾ ਕੋਈ ਸਹਾਈ ਨਹੀਂ। ਕਾਕੀ ਮਾਤ ਪਿਤਾ ਸੁਤ ਬਨਤਾ ਕੋ ਕਾਹੂ ਕੋ ਭਾਈ, ਕਿਹੜਾ ਮਾਂ ਬਾਪ ਪੁੱਤਰ ਇਸਤਰੀ ਤੇ ਕਿਹੜਾ ਭਰਾ ਪਿਆਰਿਆ। ਤੇ ਸਾਰੇ ਦੇ ਸਾਰੇ ਰਿਸ਼ਤੇ ਜਿਹੜੇ ਨੇ, ਇਹਦੇ ਵਿੱਚ ਸਤਿਗੁਰਾਂ ਨੇ ਮਿੱਤਰ ਸ਼ਬਦ ਨਹੀਂ ਵਰਤਿਆ, ਇਸ਼ਟ ਸ਼ਬਦ ਨਹੀਂ ਵਰਤਿਆ। ਆ ਫੈਮਿਲੀ ਦੇ ਜਿਹੜੇ ਮੈਂਬਰ ਨੇ, ਪਰਿਵਾਰ ਦੇ ਜੀਆਂ ਦੇ ਨਾਂ ਲਏ, ਮਾਤਾ ਪਿਤਾ ਪੁੱਤਰ ਇਸਤਰੀ, ਕੋਈ ਕਿਸੇ ਦਾ ਨਹੀਂ। ਦੇਖੋ ਗੁਰੂ ਤੇਗ ਬਹਾਦਰ ਸਾਹਿਬ ਵਾਰ-ਵਾਰ ਇਹ ਸ਼ਬਦ ਕਹਿੰਦੇ। ਮੈਂ ਇਸ ਕਰਕੇ ਬੇਨਤੀ ਕਰਨ ਲੱਗਾ, ਪਹਿਲੀ ਬੇਨਤੀ ਹੈ ਕਿ ਮੇਰੀ ਮਦਦ ਮਰਨ ਵੇਲੇ ਮੇਰੀ ਮਾਂ ਕਰ ਸਕਦੀ?
ਮੇਰਾ ਬਾਪ ਕਰ ਸਕਦਾ ਆ? ਤੁਹਾਡੇ ਸਾਹਮਣੇ ਇੰਨਾ ਕੁਝ ਵਾਪਰ ਰਿਹਾ ਬਿਮਾਰੀ 'ਚ, ਭਾਵੇਂ ਘਰ ਦੇ 50 ਜੀ ਨੇ, ਜਿਹੜਾ ਹਸਪਤਾਲ ਜਿਹਨੂੰ ਨਾਲੀਆਂ ਲੱਗੀਆਂ ਨੇ, ਪਾਈਪ ਲੱਗੇ ਨੇ, ਦੁੱਖ ਉਹਨੇ ਭੁਗਤਣਾ, ਘਰ ਦੇ ਕਿਸੇ ਜੀ ਨੇ ਉਹਦੀ ਬਿਮਾਰੀ ਵੰਡਾ ਨਹੀਂ ਲੈਣੀ। ਜਿਉਂਦਿਆਂ ਨਹੀਂ ਦੁੱਖ ਵੰਡਾਏ ਜਾਂਦੇ, ਮਰਿਆਂ ਮਰਿਆਂ ਕਿੱਥੇ ਵੰਡਾ ਲਏ?